ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵ, ਆਪਾਂ ਸੀਜ਼ਨ ਦੇ ਸ਼ੁਰੂ ਦੇ ਵਿੱਚ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਆਪਾਂ ਦੱਸਿਆ ਵੀ ਤੂੜੀ ਇਸ ਵਾਰ ਜਿਹੜੀ ਅੱਠ ਸੌ ਵੱਲ ਨੂੰ ਜਾਂ ਹਜ਼ਾਰ ਵੱਲ ਨੂੰ ਜਿਹੜੀ ਜਾਊਗੀ, ਤੇ ਹੁਣ ਤੂੜੀ ਦੇ ਰੇਟਾਂ ਜਿਹੜਾ ਵਾਧਾ ਹੋਣ ਜਾ ਰਿਹਾ ਹੈ ਤੇ ਵਾਧਾ ਹੋ ਵੀ ਰਿਹਾ। ਹੁਣ ਇਸ ਟਾਈਮ ਤੇ ਪਿੰਡਾਂ ਜਾਂ ਸ਼ਹਿਰਾਂ ਦੇ ਤਾਜ਼ੇ ਰੇਟ ਕੀ ਚੱਲ ਰਹੇ ਆ ਤੇ ਆਉਣ ਵਾਲੇ ਦਿਨਾਂ ਵਿੱਚ ਤੂੜੀ ਕਿੱਥੋਂ ਤੱਕ ਜਾਣੀ ਆ, ਸੋ ਪੂਰੀ ਜਾਣਕਾਰੀ ਸ਼ੇਅਰ ਕਰਨੀ ਆ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇਕਰ ਤੁਸੀਂ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾਵਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਤਾਂ ਤੁਸੀਂ ਵੀ ਕਿਸਾਨ ਭਰਾਓ, ਜੇਕਰ ਤੁਹਾਨੂੰ ਆਪਣੇ ਪਿੰਡ ਜਾਂ ਸ਼ਹਿਰ ਦੇ ਤੂੜੀ ਦਾ ਰੇਟ ਪਤਾ ਹੈ, ਅੰਦਰ ਵਾਲੀ ਜਾਂ ਬਾਹਰ ਵਾਲੀ ਤੂੜੀ ਦਾ ਕੀ ਰੇਟ ਚੱਲ ਰਿਹਾ ਹੈ ਤੁਹਾਡੇ ਸ਼ਹਿਰ ਜਾਂ ਪਿੰਡ ਦੇ ਵਿੱਚ, ਤਾਂ ਕਮੈਂਟ ਕਰਕੇ ਕਿਸਾਨ ਵੀਰਾਂ ਤੱਕ ਜਾਣਕਾਰੀ ਜ਼ਰੂਰ ਪਹੁੰਚਾ ਦਿਓ। ਸੋ ਹੁਣ ਜਿੱਥੋਂ ਤੱਕ ਆਪਾਂ ਗੱਲ ਕਰਦੇ ਹਾਂ ਤੂੜੀ ਦੀ, ਤਾਂ ਤੂੜੀ ਵਧਣ ਦੇ ਜਿਹੜਾ ਰੇਟ ਵਧਣ ਦੇ ਆ ਕਾਰਨ, ਉਹਨਾਂ ਦੇ ਆਪਾਂ ਪਹਿਲਾਂ ਚਾਨਣਾ ਪਾ ਲਈਏ। ਜਿਵੇਂ ਆਪਾਂ ਸੀਜ਼ਨ ਦੇ ਵਿੱਚ ਕਿਸਾਨ ਵੀਰਾਂ ਨੇ, ਕਿਉਂਕਿ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਤੂੜੀ ਦਾ ਬਹੁਤ ਮੰਦਾ ਰਿਹਾ ਸੀ ਤੇ ਕਿਸਾਨ ਵੀਰਾਂ ਨੂੰ ਜਿਹੜੀ ਤੂੜੀ ਆ ਉਹ ਆਪਣਾ ਜਿਵੇਂ ਮਸ਼ੀਨ ਦਾ ਖਰਚਾ ਜਾਂ ਤੇਲ ਖਰਚਾ ਵੀ ਪੂਰਾ ਨਹੀਂ ਸੀ ਹੋਇਆ, ਯਾਨੀ ਕਿ ਬਹੁਤ ਘੱਟ ਰੇਟ 'ਤੇ ਤੂੜੀ ਸੇਲ ਕਰਨੀ ਪਈ ਸੀ। ਉਹਦੇ ਕਰਕੇ ਇਸ ਵਾਰ ਕਿਸਾਨ ਵੀਰਾਂ ਨੇ ਕੀਤਾ ਕਿ ਵੀ ਬਹੁਤ ਜ਼ਿਆਦਾ ਕਿਸਾਨ ਵੀਰਾਂ ਨੇ ਜਿਹੜੀ ਤੂੜੀ ਆ ਉਹ ਚਾਰ ਚਾਰ ਪੰਜ ਪੰਜ ਇੰਚ ਜਿਹੜੀ ਉੱਚੀ ਮਸ਼ੀਨ ਚੱਕ ਕੇ ਜਿਹੜੀ ਬਣਾਈ, ਯਾਨੀ ਕਿ ਜਿੱਥੇ ਆਪਾਂ ਕਿੱਲੇ ਦੇ ਵਿੱਚੋਂ ਦੋ ਢਾਈ ਢਾਈ ਤਿੰਨ ਤਿੰਨ ਟਰਾਲੀਆਂ ਤੂੜੀ ਬਣਾਉਂਦੇ ਆ, ਉੱਥੇ ਕਿਸਾਨ ਵੀਰਾਂ ਨੇ ਜਿਹੜੀ ਇੱਕ ਇੱਕ ਜਾਂ ਡੇਢ ਡੇਢ ਟਰਾਲੀ ਬਣਾਈ ਆ। ਬਾਕੀ ਜਿਹੜਾ ਨਾੜ ਸੀ ਉਹ ਵੀ ਖੇਤ ਦੇ ਵਿੱਚ ਜ਼ਮੀਨ ਦੇ ਵਿੱਚ ਰਲਾ ਦਿੱਤਾ ਸੀ। ਅਤੇ ਕੁਝ ਕਿਸਾਨ ਵੀਰ ਇੱਦਾਂ ਦੇ ਵੀ ਸੀ ਜਿਨ੍ਹਾਂ ਕੋਲ ਯਾਨੀ ਕਿ ਜ਼ਮੀਨ ਖੁੱਲ੍ਹੀ ਸੀ, ਤਾਂ ਉਹਨਾਂ ਕੀ ਕੀਤਾ ਵੀ ਤੂੜੀ ਜਿਹੜੀ ਥੋੜ੍ਹੀ ਬਹੁਤ ਤੂੜੀ ਬਣਾ ਕੇ ਤਾਂ ਬਹੁਤ ਜਿਹੜੀ ਬਾਕੀ ਜਿਹੜਾ ਪੂਰੇ ਦਾ ਪੂਰਾ ਨਾੜ ਜਿਹੜਾ ਖੇਤ ਵਿੱਚ ਕੱਦੂ ਕਰਤਾ ਜਾਂ ਫਿਰ ਤਵੀਆਂ ਨਾਲ ਜਿਹੜਾ ਵਾਹ ਕੇ ਰਲਾ ਦਿੱਤਾ ਸੀ। ਤਾਂ ਇਹਦਾ ਆਪਾਂ ਨੂੰ ਫਾਇਦਾ ਵੀ ਦੇਖਣ ਨੂੰ ਮਿਲਦਾ, ਕਿਉਂਕਿ ਜੇਕਰ ਆਪਾਂ ਪਰਾਲੀ ਜਾਂ ਤੂੜੀ ਕਣਕ ਦਾ ਨਾੜ ਆ ਖੇਤ 'ਚ ਵਾਹੁੰਦੇ ਹਾਂ, ਉਹਦੇ ਨਾਲ ਹੁੰਦਾ ਕੀ ਆ, ਆਪਣੀ ਜ਼ਮੀਨ ਦੇ ਵਿੱਚ ਕਾਰਬਨ ਦਾ ਮਾ ਕਾਰਬਨ ਦੀ ਮਾਤਰਾ ਵੱਧਦੀ ਹੈ, ਜਿਹਨੂੰ ਆਪਾਂ ਜੈਵਿਕ ਮਾਦਾ ਕਹਿ ਦਿੰਦੇ ਹਾਂ। ਕਿ ਜਦੋਂ ਜੈਵਿਕ ਮਾਦਾ ਵਧੂਗਾ, ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ, ਜਿਵੇਂ ਆਪਾਂ ਕਹਿ ਦਿੰਦੇ ਜ਼ਮੀਨ ਵਿੱਚ ਪਲਾਨ ਵੱਧਦੀ ਆ, ਉਹਦੇ ਵਿੱਚ ਪਾਣੀ ਸਟੋਰੇਜ ਕਰਨ ਦੀ, ਜ਼ਿਆਦਾ ਲੰਮੇ ਤੱਕ ਸਿੱਲ ਰੱਖਣ ਦੀ ਜਿਹੜੀ ਸ਼ਕਤੀ ਵੱਧ ਜਾਂਦੀ ਆ। ਤਾਂ ਉਹਦੇ ਕਰਕੇ ਜਿਹੜੀ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵਧਣ ਕਰਕੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਕਣਕ ਹੋਵੇ, ਝੋਨਾ ਹੋਵੇ, ਉਹਦੇ ਵਿੱਚ ਆਪਾਂ ਨੂੰ ਜਿਹੜਾ ਫਸਲ ਦੇ ਝਾੜ ਦੇ ਵਿੱਚ ਚੰਗਾ ਵਾਧਾ ਦੇਖਣ ਨੂੰ ਮਿਲਦਾ। ਜਿਹੜੀ ਆਪਣੀ ਖਾਦ ਖੁਰਾਕ ਉਹ ਆਪਾਂ ਨੂੰ ਘੱਟ ਪਾਉਣੀ ਪੈਂਦੀ ਆ, ਬਹੁਤਾ ਖੱਜਲ ਖੁਆਰੀ ਆਪਾਂ ਨੂੰ ਯਾਨੀ ਕਿ ਖੇਚਲ ਨਹੀਂ ਕਰਨੀ ਪੈਂਦੀ, ਥੋੜ੍ਹੀ ਖਾਦ ਖੁਰਾਕ ਦੇ ਵਿੱਚ ਆਪਣੀ ਜਿਹੜੀ ਫਸਲ ਚੰਗੀ ਹੋ ਜਾਂਦੀ ਆ। ਇਹੀ ਫਾਇਦਾ ਹੁੰਦਾ ਵੀ ਆਪਾਂ ਨੂੰ ਪਰਾਲੀ ਜਾਂ ਕਣਕ ਦਾ ਨਾੜ ਖੇਤ 'ਚ ਵਾਹੁਣ ਦਾ। ਅਤੇ ਇਹ ਕਰਕੇ ਕਿਸਾਨ ਵੀਰਾਂ ਨੇ ਸੋਚਿਆ ਵੀ ਜੇਕਰ ਤੂੜੀ ਦਾ ਆਪਾਂ ਨੂੰ ਚੰਗਾ ਰੇਟ ਨਹੀਂ ਮਿਲ ਰਿਹਾ ਤਾਂ ਆਪਾਂ ਖੇਤਾਂ ਦੇ ਵਿੱਚ ਜਿਹੜੀ ਨਾੜ ਆ ਕਣਕ ਦਾ ਨਾੜ ਉਹਨੂੰ ਵਾਹ ਦਈਏ ਤਾਂ ਉਹਦਾ ਆਪਾਂ ਨੂੰ ਜ਼ਿਆਦਾ ਬੈਨੀਫਿਟ ਦੇਖਣ ਨੂੰ ਮਿਲਣਾ। ਸੋ ਇੱਦਾਂ ਹੀ ਕਿਸਾਨ ਵੀਰਾਂ ਨੇ ਕੀਤਾ। ਅਤੇ ਦੂਜਾ ਕਾਰਨ ਹੈ ਕਿਸਾਨ ਭਰਾਵੋ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਲਗਭਗ ਅੱਸੀ ਤੋਂ ਪਚਾਸੀ ਪਰਸੈਂਟ ਕਿਸਾਨ ਭਰਾਵਾਂ ਨੇ ਜਿਹੜਾ ਮੱਕੀ ਦੀ ਬਿਜਾਂਤ ਕੀਤੀ ਸੀ ਮੱਕੀ ਦਾ ਅਚਾਰ ਪਾਉਣ ਵਾਸਤੇ, ਕਿਉਂਕਿ ਦੇਖਾ ਦੇਖੀ ਕਿਸਾਨ ਦੋ ਹਜ਼ਾਰ ਤੇਈ ਦੇ ਵਿੱਚ ਤਾਂ ਅੱਤ ਹੀ ਕਰਾ ਦਿੱਤੀ ਸੀ ਕਿਸਾਨ ਭਰਾਵਾਂ ਨੇ, ਕਿਉਂਕਿ ਦੇਖਾ ਦੇਖੀ ਹਰ ਕਿਸਾਨ ਵੀਰ ਨੇ ਜਿਹੜਾ ਮੱਕੀ ਦਾ ਮੱਕੀ ਦੀ ਬਿਜਾਂਤ ਕਰਤੀ, ਚਾਹੇ ਇੱਕ ਕਿੱਲਾ ਚਾਹੇ ਦਸ ਕਿੱਲੇ ਕਰ ਦਿੱਤੀ।
ਤਾਂ ਉਹਦੇ ਉਦੋਂ ਆਪਾਂ ਨੂੰ ਦੇਖਣ ਨੂੰ ਕੀ ਮਿਲਿਆ ਕਿ ਮੱਕੀ ਦਾ ਅਚਾਰ ਬਹੁਤ ਵੱਡੀ ਮਾਤਰਾ ਕਿਸਾਨ ਵੀਰਾਂ ਦਾ ਖਰਾਬ ਹੋਇਆ, ਕਿਉਂਕਿ ਮੱਕੀ ਦਾ ਅਚਾਰ ਸਾਂਭਣਾ ਜਿਹੜਾ ਹਰ ਇੱਕ ਕਿਸਾਨ ਵੀਰ ਦੇ ਵੱਸ ਨਹੀਂ ਹੁੰਦਾ, ਇਹਦੇ ਬਹੁਤ ਖੇਚਲ ਖੱਪਾ ਅਤੇ ਖਾਸ ਕਰਕੇ ਜਦੋਂ ਮੱਕੀ ਦਾ ਅਚਾਰ ਪੱਟਣਾ ਹੁੰਦਾ ਉਦੋਂ ਬਹੁਤ ਦਿੱਕਤ ਆਉਂਦੀ ਆ। ਤਾਂ ਵਿੱਚ ਜਿਵੇਂ ਕਿਸਾਨ ਵੀਰਾਂ ਦੇ ਸੁੰਡੇ ਵਗੈਰਾ ਚੱਲ ਗਏ ਜਾਂ ਮੱਕੀ ਦਾ ਅਚਾਰ ਉਹ ਬਹੁਤ ਜ਼ਿਆਦਾ ਵੱਡੀ ਮਾਤਰਾ 'ਚ ਖਰਾਬ ਹੋਇਆ, ਅਤੇ ਜਿਹਦੇ ਕਰਕੇ ਦੋ ਹਜ਼ਾਰ ਚੌਵੀ 'ਚ ਕਿਸਾਨ ਵੀਰਾਂ ਨੇ ਮੱਕੀ ਦੀ ਬਿਜਾਂਤ ਘੱਟ ਕੀਤੀ ਅਤੇ ਇਸ ਵਾਰ ਤਾਂ ਕਾਫੀ ਵੱਡੀ ਮਾਤਰਾ ਕਿਸਾਨ ਵੀਰਾਂ ਨੇ ਜਿਹੜਾ ਮੱਕੀ ਦਾ ਅਚਾਰ ਆ ਪਾਉਣੋਂ ਹਟ ਗਏ ਆ, ਯਾਨੀ ਕਿ ਮੱਕੀ ਦੀ ਬਿਜਾਂਤ ਹੀ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਦੇਖਦਾ ਵੀ ਅਚਾਰ ਦੇ ਵਿੱਚ ਜਿਹੜੇ ਪਸ਼ੂ ਉਹ ਬਿਮਾਰ ਵੀ ਹੁੰਦੇ ਆ ਅਤੇ ਇਹਦੇ ਵਿੱਚ ਆਪਾਂ ਨੂੰ ਫਾਇਦਾ ਦੇਖਣ ਨੂੰ ਨਹੀਂ ਮਿਲਦਾ। ਤਾਂ ਜ਼ਰੂਰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਮੱਕੀ ਦਾ ਅਚਾਰ ਦੇ ਵਿੱਚ ਆਪਾਂ ਨੂੰ ਫਾਇਦਾ ਹੈਗਾ ਜਾਂ ਨਹੀਂ ਹੈਗਾ। ਸੋ ਤੀਜਾ ਕਾਰਨ ਹੈ ਤੂੜੀ ਦੇ ਰੇਟ ਦੇ ਵਾਧਾ ਹੋਣ ਦਾ। ਜਿਵੇਂ ਪੰਜਾਬ ਜਾਂ ਹਰਿਆਣੇ ਦੇ ਵਿੱਚ ਉਹ ਉਦੋਂ ਤੂੜੀ ਦੀ ਆਪਾਂ ਨੂੰ ਰੇਟ ਚੰਗੇ ਦੇਖਣ ਨੂੰ ਮਿਲਦੇ ਜਦੋਂ ਇਹਨਾਂ ਸਟੇਟਾਂ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ, ਜਿਵੇਂ ਰਾਜਸਥਾਨ, ਤੇਲੰਗਾਨਾ ਜਾਂ ਹੋਰ ਜਿਹੜੀਆਂ ਸਟੇਟਾਂ ਜਿਨ੍ਹਾਂ ਦੇ ਵੱਡੀ ਮਾਤਰਾ 'ਚ ਪਸ਼ੂ ਕਿਸਾਨ ਵੀਰਾਂ ਰੱਖੇ ਆ, ਕਿ ਉਹਨਾਂ ਦੇ ਵਿੱਚੋਂ ਜਦੋਂ ਮੰਗ ਵੱਧਦੀ, ਤਾਂ ਹੁਣ ਉਹਨਾਂ ਜਿਵੇਂ ਰਾਜਸਥਾਨ ਜਾਂ ਤੇਲੰਗਾਨਾ ਦੇ ਵਿੱਚੋਂ ਵੀ ਕਿਸਾਨ ਭਰਾਵੋ ਜਿਹੜੀ ਤੂੜੀ ਦੀ ਡਿਮਾਂਡ ਆ ਉਹ ਵਧਣੀ ਸ਼ੁਰੂ ਹੋ ਚੁੱਕੀ ਆ, ਜਿਹਦੇ ਕਰਕੇ ਹੁਣ ਆਪਾਂ ਨੂੰ ਰੇਟ ਜਿਹੜੇ ਚੰਗੇ ਦੇਖਣ ਨੂੰ ਮਿਲੇ। ਕਿਉਂਕਿ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਵੀ ਜਿਹੜਾ ਰੇਟ ਸੀ ਆਪਣੇ ਮੰਡੀਆਂ ਦੇ ਵਿੱਚ ਵੀ ਦੋ ਸੌ ਤੋਂ ਲੈ ਕੇ ਢਾਈ ਸੌ ਜਾਂ ਪੌਣੇ ਤਿੰਨ ਸੌ ਤੱਕ ਹੀ ਰਹਿ ਗਏ ਸੀ। ਤਾਂ ਜਿਹਦੇ ਕਰਕੇ ਕਿਸਾਨ ਵੀਰ ਜਿਨ੍ਹਾਂ ਤੂੜੀ ਸੇਲ ਅਜੇ ਕਰਨੀ ਸੀ ਉਹ ਵੀ ਕਾਫੀ ਨਿਰਾਸ਼ ਸੀ, ਕਿਉਂਕਿ ਇਸ ਵਾਰ ਕਿਸਾਨ ਵੀਰਾਂ ਨੇ ਜਿਨ੍ਹਾਂ ਸੀਜ਼ਨ ਦੇ ਵਿੱਚ ਹੀ ਬਹੁਤ ਵੱਡੀ ਮਾਤਰਾ ਤੂੜੀ ਸੇਲ ਕਰ ਦਿੱਤੀ। ਕਿਸੇ ਨੇ ਸੌ ਰੁਪਈਆ, ਕਿਸੇ ਨੇ ਇੱਕ ਸੌ ਵੀਹ ਰੁਪਏ, ਕਿਸੇ ਨੇ ਡੇਢ ਸੌ, ਕਿਸੇ ਨੇ ਸਵਾ ਦੋ ਸੌ ਤੱਕ ਵੀ ਸੇਲ ਕੀਤੀ। ਜਿੱਦਾਂ ਦਾ ਕਿਸੇ ਨੂੰ ਰੇਟ ਮਿਲਿਆ ਉਹਨਾਂ ਦਵਾ ਦਵ ਸੇਲ ਕਰਨ ਦੀ ਕੀਤੀ ਆ, ਕਿਉਂਕਿ ਜਗ੍ਹਾ ਕਈ ਕਿਸਾਨ ਵੀਰ ਕੋਲ ਜਗ੍ਹਾ ਘੱਟ ਹੁੰਦੀ, ਜਿਵੇਂ ਆਪਾਂ ਜ਼ਮੀਨ ਦੇ ਵਿੱਚ ਵੀ ਰੱਖਦੇ ਹਾਂ ਅਤੇ ਕਿਸਾਨ ਵੀਰ ਸੋਚਦੇ ਵੀ ਆਪਾਂ ਨੂੰ ਕਨਾਲ ਜਾਂ ਦਸ ਮਰਲੇ ਜਿਹੜਾ ਥਾਂ ਖਰਾਬ ਹੋ ਰਿਹਾ ਤਾਂ ਇਹਦੇ ਨਾਲ ਆਪਾਂ ਨੂੰ ਚੰਗਾ ਤੂੜੀ ਵੇਚ ਦਈਏ। ਤਾਂ ਉਹ ਵੀ ਇੱਕ ਕਾਰਨ ਹੈ ਕਿ ਤੂੜੀ ਬਹੁਤ ਵੱਡੀ ਮਾਤਰਾ ਕਿਸਾਨ ਵੀਰਾਂ ਸੇਲ ਵੀ ਕਰ ਦਿੱਤੀ ਆ। ਤਾਂ ਹੁਣ ਕਿਸਾਨ ਵੀਰੋ ਜਿਹੜੇ ਰੇਟ ਉਹ ਕਾਫੀ ਜ਼ਿਆਦਾ ਚੰਗੇ ਦੇਖਣ ਨੂੰ ਮਿਲ ਰਹੇ ਆ। ਅਤੇ ਜੇਕਰ ਆਪਾਂ ਹੁਣ ਗੱਲ ਕਰੀਏ ਵੱਡੇ ਸ਼ਹਿਰਾਂ ਦੀ, ਜਿਵੇਂ amritsar ਹੋ ਗਿਆ, jalandher, Ludhiana ਹੋ ਗਿਆ, ਅਤੇ ਇੱਥੇ ਵੀ ਆਪਾਂ ਨੂੰ ਜਿਹੜੇ ਰੇਟ ਆ ਉਹ ਜਿਹੜੇ ਪੰਜ ਸੌ ਤੋਂ ਪਲੱਸ ਦੇਖਣ ਨੂੰ ਮਿਲ ਰਿਹਾ। ਜਿਹੜੀ ਅੰਦਰ ਵਾਲੀ ਤੂੜੀ ਆ ਪੰਜ ਸੌ ਤੋਂ ਪਲੱਸ ਹੋ ਚੁੱਕੀ ਆ, ਅਤੇ ਜਿਹੜੀ ਬਾਹਰ ਵਾਲੀ ਤੂੜੀ ਉਹ ਵੀ ਕਿਸਾਨ ਵੀਰੋ ਸਾਢੇ ਚਾਰ ਸੌ ਲੈ ਕੇ ਪੌਣੇ ਪੰਜ ਸੌ ਤੱਕ ਜਿਹੜੀ ਸੇਲ ਹੋ ਰਹੀ ਆ। ਅਤੇ kotkapura ਵੀ ਲਗਭਗ ਸਾਢੇ ਪੰਜ ਸੌ ਤੱਕ ਜਿਹੜੀ ਤੂੜੀ ਦੀ ਵਧੀਆ ਤੂੜੀ, ਜਿਹੜੀ ਚੰਗੀ ਕੁਆਲਿਟੀ ਤੂੜੀ, ਉਹਦੇ ਸਾਢੇ ਪੰਜ ਸੌ ਤੱਕ ਜਿਹੜੇ ਰੇਟ ਜਾ ਚੁੱਕੇ ਆ। ਤਾਂ ਪਿੰਡਾਂ ਦੇ ਵਿੱਚ ਵੀ ਹੁਣ ਆਪਾਂ ਨੂੰ ਜਿਹੜੇ ਰੇਟ ਆ ਉਹ ਸਾਢੇ ਤਿੰਨ ਸੌ ਤੋਂ ਲੈ ਕੇ ਸਾਢੇ ਚਾਰ ਸੌ ਤੱਕ ਵੀ ਦੇਖਣ ਨੂੰ ਕਿਤੇ ਕਿਤੇ ਮਿਲ ਰਿਹਾ। ਜਿਹੜੀ ਚੰਗੀ ਕੁਆਲਿਟੀ ਜਿਵੇਂ ਤੂੜੀ ਅੰਦਰ ਦੀ ਜਾਂ ਬਾਹਰ ਦੀ, ਉਹਦਾ ਪੰਜਾਹ ਤੋਂ ਲੈ ਕੇ ਸੱਤਰ ਅੱਸੀ ਰੁਪਏ ਦਾ ਜਿਹੜਾ ਫਰਕ ਜ਼ਰੂਰ ਦੇਖਣ ਨੂੰ ਮਿਲ ਜਾਂਦਾ। ਅਤੇ ਹੁਣ ਜਾਣੀ ਕਿ ਜੇਕਰ ਸਿੱਧਾ ਸਿੱਧਾ ਕਹੀਏ ਸੌ ਤੋਂ ਲੈ ਕੇ ਡੇਢ ਸੌ ਦੋ ਸੌ ਰੁਪਏ ਤੱਕ ਆਪਾਂ ਨੂੰ ਤੂੜੀ ਦੇ ਜਿਹੜੇ ਜਿਹੜੇ ਰੇਟ ਆ ਉਹ ਵਧਣੇ ਸ਼ੁਰੂ ਵੱਧ ਚੁੱਕੇ ਆ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਵੀਰੇ ਜਿਹੜੇ ਰੇਟ ਹੋਰ ਵਧਣਗੇ, ਕਿਉਂਕਿ ਜਿਹੜੀ ਸ਼ਹਿਰਾਂ ਦੇ ਵਿੱਚ ਤੂੜੀ ਦੀ ਤੂੜੀ ਆ ਉਹ ਛੇ ਸੌ ਤੋਂ ਲੈ ਕੇ ਸੱਤ ਸਾਢੇ ਸੱਤ ਸੌ ਤੱਕ ਜਾਣ ਦੀ ਆਪਾਂ ਨੂੰ ਜਿਹੜੀ ਉਮੀਦ ਬਣ ਚੁੱਕੀ ਆ। ਅਤੇ ਪਿੰਡਾਂ ਦੇ ਵਿੱਚ ਕਿਉਂਕਿ ਜੇਕਰ ਸ਼ਹਿਰਾਂ ਦੇ ਵਿੱਚ ਡਿਮਾਂਡ ਵੱਧ ਗਈ ਤਾਂ ਪਿੰਡਾਂ ਦੇ ਵਿੱਚ ਆਟੋਮੈਟਿਕ ਜਿਹੜੀ ਤੂੜੀ ਆਪਣੀ ਦੋ ਸੌ ਆਪਾਂ ਡੇਢ ਸੌ ਜਾਂ ਦੋ ਸੌ ਰੁਪਏ ਨੂੰ ਸੇਲ ਕਰ ਰਹੇ ਹਾਂ, ਉਹੀ ਤੂੜੀ ਆਪਣੀ ਘੱਟੋ ਘੱਟ ਸਾਢੇ ਚਾਰ ਸੌ ਜਾਂ ਪੰਜ ਸੌ ਤੱਕ ਜਿਹੜੀ ਸੇਲ ਹੋਣੀ ਸ਼ੁਰੂ ਹੋ ਜਾਣੀ ਆ। ਤਾਂ ਜਿਹੜੇ ਨਾਲ ਕਾਫੀ ਕਿਸਾਨ ਵੀਰਾਂ ਨੂੰ ਜਿਹੜਾ ਇਸ ਚੀਜ਼ ਦਾ ਫਾਇਦਾ ਦੇਖਣ ਨੂੰ ਮਿਲੂਗਾ, ਕਿਉਂਕਿ ਜੇਕਰ ਆਪਣੀ ਤੂੜੀ ਘੱਟੋ ਘੱਟ ਪੰਜ ਸੌ ਰੁਪਏ ਨੂੰ ਤਾਂ ਆਪਾਂ ਨੂੰ ਜ਼ਰੂਰ ਵਿਕਣੀ ਚਾਹੀਦੀ ਆ, ਫਿਰ ਹੀ ਕਿਸਾਨ ਵੀਰਾਂ ਨੂੰ ਜਿਹੜਾ ਫਾਇਦਾ ਦੇਖਣ ਨੂੰ ਮਿਲਦਾ। ਤਾਂ ਕਿਸਾਨ ਵੀਰੋ, ਜਿਹੜੀ ਜਿਵੇਂ ਆਪਾਂ ਸ਼ੁਰੂ 'ਚ ਵੀ ਸੀਜ਼ਨ 'ਚ ਸੀਜ਼ਨ ਦੇ ਸ਼ੁਰੂ 'ਚ ਇੱਕ ਵੀਡੀਓ ਪਾਈ ਸੀ ਵੀ ਤੂੜੀ ਇਸ ਵਾਰ ਅੱਠ ਸੌ ਹਜ਼ਾਰ ਵੱਲ ਜਾਊਗੀ, ਤਾਂ ਉਹੀ ਉਮੀਦ ਜਿਹੜੀ ਬਣ ਚੁੱਕੀ ਆ। ਜੇਕਰ ਹੋਰ ਡਿਮਾਂਡ ਵੱਧਦੀ ਆ, ਜਿਹੜੀ ਉਮੀਦ ਕਾਫੀ ਜ਼ਿਆਦਾ ਕਿ ਡਿਮਾਂਡ ਵਧੂਗੀ, ਤਾਂ ਜੇਕਰ ਡਿਮਾਂਡ ਹੋਰ ਵੱਧਦੀ ਜਾਂਦੀ ਤੇ ਤੂੜੀ ਜਿਹੜੀ ਆਪਾਂ ਨੂੰ ਇਹਦੇ ਰੇਟ ਆ ਹੋਰ ਜਿਹੜੇ ਚੰਗੇ ਦੇਖਣ ਨੂੰ ਮਿਲ ਸਕਦੇ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਫਾਇਦਾ ਦੇਖਣ ਨੂੰ ਮਿਲੂਗਾ। ਸੋ ਵੀਡੀਓ ਚੰਗੀ ਲੱਗ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।